ਸੀ। ਉਹ ਬੁੱਲੇ ਸ਼ਾਹ, ਇੱਕ ਗੱਲ ਦੱਸ, ਕਿਉਂਕਿ ਆਸ਼ਿਕਾਂ ਦੀ ਗੱਲ ਜਦੋਂ ਆਉਂਦੀ ਹੈ ਤਾਂ ਬੁੱਲੇ ਸ਼ਾਹ ਦਾ ਨਾਮ ਵੀ ਆਉਂਦਾ ਹੈ। ਬੁੱਲੇ ਸ਼ਾਹ ਬੜੇ ਬੜੇ ਆਸ਼ਿਕ ਹੋਏ ਹੈ, ਜਿਨ੍ਹਾਂ ਨੇ ਮੁਰਸ਼ਦ ਦੀ ਖਾਤਰ ਪੈਰੀ ਘੁੰਗਰੂ ਪਾ ਲਏ, ਕੰਜਰੀਆਂ ਦਾ ਭੇਸ਼ ਬਣਾ ਲਿਆ, ਕੰਜਰੀਆਂ ਦੇ ਘਰ ਜਾ ਕੇ ਉਹਨਾਂ ਦੇ ਜੂਠੇ ਬਰਤਨ ਸਾਫ਼ ਕੀਤੇ, ਝਾੜੂ ਫੇਰੇ, ਪੋਚੇ ਲਗਾਏ, ਬਰਤਨ ਧੋਤੇ, ਯਾਨੀ ਕੀ ਕੁਛ ਨਹੀਂ ਬੁੱਲੇ ਸ਼ਾਹ ਨੇ ਆਪਣੇ ਗੁਰੂ ਦੇ ਇਸ਼ਕ 'ਚ ਕੀਤਾ। ਇਸ ਲਈ ਜਦੋਂ ਪ੍ਰੇਮ ਦੀ ਗੱਲ ਆ ਜਾਂਦੀ ਹੈ ਨਾ, ਤਾਂ ਫਿਰ ਬੰਦਾ ਦੁਨੀਆ ਦੀ ਪਰਵਾਹ ਨਹੀਂ ਕਰਦਾ, ਸੰਸਾਰ ਦੀ ਪਰਵਾਹ ਨਹੀਂ ਕਰਦਾ ਕਿ ਸੰਸਾਰ ਕੀ ਕਹਿੰਦਾ ਹੈ। ਫਿਰ ਤਾਂ ਬੰਦਾ ਬਸ ਇਹ ਦੇਖਦਾ ਕਿ ਮੇਰਾ ਯਾਰ ਕਿੱਦਾਂ ਖੁਸ਼ ਹੁੰਦਾ ਹੈ। ਯਾਰ ਯਾਨੀ ਉਹ ਮਾਲਿਕ, ਉਹ ਪਰਮਾਤਮਾ। ਸੋ ਜਦੋਂ ਬੁੱਲੇ ਸ਼ਾਹ ਦੀ ਗੱਲ ਆਉਂਦੀ ਹੈ ਤਾਂ ਉਸ ਲਈ ਜਿਹੜੇ ਆਸ਼ਿਕ ਹੁੰਦੇ ਨਾ, ਇਸ਼ਕ ਕਰਨ ਵਾਲੇ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਵੀ ਆਸ਼ਿਕਾਂ ਦੀ ਗੱਲ ਹੋ ਰਹੀ ਹੈ। ਤਾਂ ਹੁਣ ਤੁਸੀਂ ਵੀ ਆਸ਼ਿਕ ਹੀ ਬੈਠੇ ਹੋ ਨਾ। ਅੱਛਾ, ਰੱਬ ਨਾਲ ਇਸ਼ਕ ਕਰਨ ਵਾਲਾ, ਪਰਮਾਤਮਾ ਨਾਲ ਪ੍ਰੇਮ ਕਰਨ ਵਾਲਾ ਕਿਹੜਾ ਕਿਹੜਾ ਹੈ? ਥੋੜਾ ਪਤਾ ਲੱਗ ਜਾਵੇ ਸਾਨੂੰ, ਤਾਂ ਕਿ ਉਸ ਹਿਸਾਬ ਨਾਲ ਗੱਲ ਕਰੀਏ। ਸਾਰੇ ਹੀ ਰੱਬ ਨਾਲ ਪ੍ਰੇਮ ਕਰਨ ਵਾਲੇ ਹੋ, ਪੱਕੀ ਗੱਲ ਹੈ? ਕਿਉਂਕਿ ਫਿਰ ਜਿਹਦੇ ਨਾਲ ਪ੍ਰੇਮ ਹੋਵੇ ਨਾ, ਗੱਲ ਵੀ ਉਹਦੀ ਕੀਤੀ ਜਾਵੇ, ਮਜ਼ਾ ਵੀ ਫੇਰ ਆਂਦਾ ਹੈ। ਹੁਣ ਤੁਸੀਂ ਦੇਖੋਗੇ ਨਾ, ਜਿਹਨੂੰ ਬੱਚਿਆਂ ਨਾਲ ਪ੍ਰੇਮ ਹੁੰਦਾ, ਕੋਈ ਉਹਦੇ ਬੱਚੇ ਦੀ ਗੱਲ ਕਰੀ ਜਾਵੇ, ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਤੇਰਾ ਬੱਚਾ ਬੜਾ ਚੰਗਾ ਹੈ, ਇਹ ਡਰਾਇੰਗ ਬੜੀ ਅੱਛੀ ਕਰਦਾ ਹੈ, ਪੜ੍ਹਾਈ ਬੜੀ ਅੱਛੀ ਕਰਦਾ ਹੈ, ਇਹ ਤਾਂ ਖੇਡ ਵਿੱਚ ਫਸਟ ਆਂਦਾ। ਮਾਂ ਬਾਪ ਸੁਣ ਸੁਣ ਕੇ ਖੁਸ਼ ਹੋਣਗੇ, ਹਾਂ ਵੀ ਦੇਖੋ ਮੇਰੇ ਬੱਚੇ ਦੀ ਤਾਰੀਫ ਹੋ ਰਹੀ ਹੈ। ਕਿਉਂਕਿ ਜਿਹਦੇ ਨਾਲ ਪ੍ਰੇਮ ਹੁੰਦਾ, ਜਦੋਂ ਉਹਦੀ ਗੱਲ ਹੁੰਦੀ ਹੈ ਤਾਂ ਮਜ਼ਾ ਵੀ ਫੇਰ ਹੀ ਆਂਦਾ ਹੈ। ਹੁਣ ਅਸੀਂ ਵੀ ਆਨੰਦ ਲੈਣਾ, ਪਰ ਆਨੰਦ ਉਦੋਂ ਹੀ ਆਏਗਾ ਜੇ ਸਾਡੇ ਮਨ 'ਚ ਉਹ ਸਾਡੇ ਮਾਲਿਕ ਦਾ, ਸਾਡੇ ਪਰਮਾਤਮਾ, ਸਾਡੇ ਪ੍ਰਭੂ ਦਾ ਇਸ਼ਕ ਹੋਵੇ। ਤਾਂ ਜੇ ਦੁਨੀਆ ਦਾ ਹੀ ਪ੍ਰੇਮ ਲੈ ਕੇ ਬੈਠੇ ਆ, ਫਿਰ ਬੰਦੇ ਨੇ ਕੀ ਕਹਿਣਾ ਹੈ? ਲੈ ਯਾਰ, ਸਾਡੇ ਮਤਲਬ ਦੀ ਤਾਂ ਗੱਲ ਕੀਤੀ ਨਹੀਂ ਕੋਈ, ਇਹ ਤਾਂ ਗੱਲਾਂ ਹੀ ਸਾਰੀਆਂ ਰੱਬ ਦੇ ਘਰ ਦੀਆਂ ਕੀਤੀਆਂ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਕਿਉਂਕਿ ਕਿਹਾ ਜਾਂਦਾ ਕਿ ਜਿੱਧਰ ਇਨਸਾਨ ਦੀ ਸੁਰਤੀ ਜੁੜੀ ਹੋਵੇ, ਜਿੱਧਰ ਇਨਸਾਨ ਦਾ ਕਨੈਕਸ਼ਨ ਜੁੜਿਆ ਹੋਵੇ, ਮਜ਼ਾ ਵੀ ਇਨਸਾਨ ਨੂੰ ਉੱਥੇ ਹੀ ਆਉਂਦਾ ਹੈ। ਪਰ ਅਸੀਂ ਚਾਹਾਂਗੇ ਕਿ ਹੁਣ ਜਿੰਨੀ ਦੇਰ ਵਾਸਤੇ ਤੁਸੀਂ ਸਤਸੰਗ 'ਚ ਬੈਠੇ ਨਾ, ਆਪਣੇ ਬਾਹਰਲੇ ਸਾਰੇ ਕਨੈਕਸ਼ਨ ਤੋੜ ਕੇ ਆਪਣੇ ਮਾਲਿਕ ਨਾਲ ਜੋੜ ਦਿਓ, ਕਿਉਂਕਿ ਇਹੀ ਤਾਂ ਟਾਈਮ ਹੁੰਦਾ ਹੈ। ਸਤਸੰਗ ਦਾ ਮਤਲਬ ਹੀ ਇਹ ਹੈ, ਸੰਤਾਂ ਫਕੀਰਾਂ ਦੀ ਸੋਬਤ ਦਾ ਮਕਸਦ ਹੀ ਇਹ ਹੈ ਕਿ ਜਿੱਥੇ ਬਹਿ ਕੇ ਸਾਨੂੰ ਰੱਬ ਯਾਦ ਆ ਜਾਵੇ, ਜਿੱਥੇ ਬਹਿ ਕੇ ਸਾਡੀ ਟੁੱਟੀ ਸੁਰਤੀ ਆਪਣੇ ਮਾਲਿਕ ਨਾਲ ਜੁੜ ਜਾਵੇ। ਜੇ ਸਤਸੰਗ ਵਿੱਚ ਆ ਕੇ ਵੀ ਧਿਆਨ ਦੁਨੀਆ ਵੱਲ ਰਿਹਾ, ਤਾਂ ਫਿਰ ਸਤਸੰਗ 'ਚ ਆਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ। ਕਿਉਂਕਿ ਇਨਸਾਨ ਕਿਤੇ ਵੀ ਜਾਂਦਾ ਹੈ, ਦੁਕਾਨ ਤੇ ਬੈਠਾ ਹੋਵੇ, ਬਾਜ਼ਾਰ 'ਚ ਜਾਂਦਾ ਹੈ, ਕਿਤੇ ਆਪਣਾ ਕੰਮਕਾਰ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਕੋਈ ਖੇਤ 'ਚ ਜਾਂਦਾ ਹੈ, ਕੋਈ ਕਿਤੇ ਵੀ ਜਾਂਦਾ ਹੈ, ਤਾਂ ਉਸ ਵੇਲੇ ਦਾ ਧਿਆਨ ਹਮੇਸ਼ਾ ਸੰਸਾਰ ਵਾਲੇ ਪਾਸੇ ਹੁੰਦਾ ਹੈ। ਪਰ ਜਦੋਂ ਮੌਕਾ ਮਿਲੇ ਇਸ ਤਰ੍ਹਾਂ ਕੁਝ ਪਲ, ਕੁਝ ਘੜੀਆਂ ਸਤਸੰਗ ਵਿੱਚ ਬੈਠਣ ਦਾ, ਤਾਂ ਫਿਰ ਉਸ ਲਈ ਕੋਸ਼ਿਸ਼ ਕਰੋ ਕਿ ਹੁਣ ਮੈਂ ਸੰਸਾਰ ਛੱਡਿਆ, ਦੁਨੀਆ ਵੱਲੋਂ ਧਿਆਨ ਹਟਾ ਕੇ ਮੈਂ ਪੂਰੀ ਤਰ੍ਹਾਂ ਆਪਣਾ ਧਿਆਨ, ਆਪਣਾ ਹਿਰਦਾ, ਆਪਣਾ ਦਿਲ ਜਿਹੜਾ ਹੈ ਨਾ, ਉਹ ਆਪਣੇ ਮਾਲਿਕ ਨਾਲ, ਪਰਮਾਤਮਾ ਪ੍ਰਭੂ ਨਾਲ ਜੋੜਨਾ ਹੈ। ਕਿਉਂਕਿ ਇਹ ਗੱਲ ਯਾਦ ਰੱਖੋ ਕਿ ਜ਼ਿੰਦਗੀ ਖੁਸ਼ੀ ਨਾਲ ਜੀਣ ਵਾਸਤੇ ਉਹਦੀ ਮਿਹਰ, ਉਹਦੀ ਕਿਰਪਾ, ਉਹਦੀ ਰਹਿਮਤ ਦਾ ਜੀਵਨ 'ਚ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਬੰਦਾ ਸੋਚਦਾ ਕਿ ਪੈਸਾ ਹੋਏਗਾ ਤਾਂ ਖੁਸ਼ੀਆਂ ਹੋਣਗੀਆਂ। ਠੀਕ ਹੈ, ਪੈਸਾ ਜੀਵਨ ਵਾਸਤੇ ਜ਼ਰੂਰੀ ਹੈ, ਪਰ ਪੈਸੇ ਦਾ ਸੰਬੰਧ ਖੁਸ਼ੀਆਂ ਨਾਲ ਨਹੀਂ ਹੈ। ਹੁਣ ਕਈ ਵਾਰ ਹੁੰਦਾ ਨਾ ਕਿ ਬੰਦੇ ਦੀ ਜੇਬ 'ਚ ਲੱਖਾਂ ਰੁਪਇਆ ਹੁੰਦਾ, ਪਰ ਫਿਰ ਵੀ ਬੰਦਾ ਅੰਦਰੋਂ ਖੁਸ਼ ਨਹੀਂ ਹੁੰਦਾ। ਬੰਦੇ ਕੋਲ ਚੰਗਾ ਭੋਜਨ ਹੁੰਦਾ, ਗੱਡੀਆਂ, ਕਾਰਾਂ, ਸਭ ਕੁਝ ਹੁੰਦਾ, ਪਰ ਫਿਰ ਵੀ ਬੰਦਾ ਅੰਦਰੋਂ ਖੁਸ਼ ਨਾ ਹੋਵੇ। ਤਾਂ ਇੱਥੋਂ ਪਤਾ ਲੱਗਦਾ ਹੈ ਕਿ ਕਾਰਾਂ ਨਾਲ, ਮੋਟਰਾਂ ਨਾਲ ਜਾਂ ਬੜੇ ਬੜੇ ਘਰ, ਮਕਾਨ, ਪਦਾਰਥਾਂ ਨਾਲ ਖੁਸ਼ੀ ਦਾ ਕੋਈ ਸੰਬੰਧ ਨਹੀਂ ਹੈ। ਖੁਸ਼ੀ ਤਾਂ ਕਦੋਂ ਹੁੰਦੀ ਹੈ? ਜਦੋਂ ਉਹਦੀ ਕਿਰਪਾ ਹੋਵੇ, ਫਿਰ ਹੀ ਜੀਵਨ 'ਚ ਖੁਸ਼ੀਆਂ ਆਉਂਦੀਆਂ ਹੈ। ਇਸ ਲਈ ਖੁਸ਼ੀ ਹਾਸਲ ਕਰਨ ਵਾਸਤੇ ਉਹਦੀ ਰਹਿਮਤ ਦਾ ਹੋਣਾ, ਉਹਦੀ ਕਿਰਪਾ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਉਹਦੀ ਰਹਿਮਤ ਨੂੰ ਹਾਸਲ ਕਰਨ ਵਾਸਤੇ, ਉਹਦੀ ਕਿਰਪਾ ਨੂੰ ਹਾਸਲ ਕਰਨ ਵਾਸਤੇ ਇਹ ਸਤਸੰਗ, ਫਕੀਰਾਂ ਦੀ ਸੋਬਤ ਇੱਕ ਜਰੀਆ ਹੈ। ਕਿਉਂਕਿ ਜਿੱਦਾਂ ਅਸੀਂ ਕਈ ਵਾਰ ਸਵਾਲ ਪੁੱਛੀਦਾ, ਇੱਥੇ ਤੁਹਾਨੂੰ ਹੀ ਪੁੱਛਾਂਗੇ, ਜੇ ਹੁਣ ਤੁਸੀਂ ਸੋਨਾ ਖਰੀਦਣਾ ਹੋਵੇ ਤੁਹਾਨੂੰ ਕਿੱਥੇ ਜਾਣਾ ਪੈਣਾ ਹੈ? ਜਵਾਬ ਦਿਓ। ਸੁਨਾਰ ਦੇ ਕੋਲ ਜਾਣਾ ਨਾ, ਕਰਿਆਨਾ ਸਟੋਰ ਤੇ ਤਾਂ ਨਹੀਂ ਜਾਓਗੇ, ਜਾਂ ਮੈਡੀਕਲ ਸਟੋਰ ਤੇ ਜਾਓਗੇ ਕਿ ਭਾਈ 10 ਤੋਲੇ ਦੀ ਚੈਨ ਦੇ ਦੇ ਸੋਨੇ ਦੀ? ਮੈਡੀਕਲ ਵਾਲੇ ਨੇ ਕਹਿਣਾ ਭਾਈ ਦਵਾਈਆਂ ਲੈ ਲੈ ਜਿੰਨੀਆਂ ਲੈ ਜਾਣੀਆਂ ਹੈ, ਗੋਲੀਆਂ ਲੈ ਲੈ, ਇੰਜੈਕਸ਼ਨ ਲੈ ਲੈ, ਟਿਊਬ ਲੈ ਲੈ, ਪੀਣ ਵਾਲਾ ਸਿਰਪ ਲੈ ਲੈ, ਪਰ ਇੱਥੇ ਸੋਨਾ ਚਾਂਦੀ ਕਿੱਥੇ? ਉਹ ਤਾਂ ਕਿਸੇ ਸੁਨਿਆਰ ਦੀ ਦੁਕਾਨ ਤੇ ਜਾ। ਹੁਣ ਦੱਸਣਾ ਕੀ ਚਾਹੁੰਦੇ ਆ ਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਹੋਵੇ ਨਾ, ਉਹ ਜਿੱਥੇ ਹੈ ਉੱਥੋਂ ਹੀ ਮਿਲਣੀ ਹੈ। ਹੋਵੇ ਕਿਤੇ ਲੱਭੀ ਕਿਤੇ ਜਾਈਏ ਤਾਂ ਕਦੀ ਹੱਥ ਆਣੀ ਨਹੀਂ ਹੈ। ਇਸ ਲਈ ਜੇ ਸਾਨੂੰ ਜੀਵਨ ਦੇ ਵਿੱਚ ਉਹਦੀਆਂ ਰਹਿਮਤਾਂ ਚਾਹੀਦੀਆਂ ਹੈ, ਬਰਕਤਾਂ ਚਾਹੀਦੀਆਂ ਹੈ, ਖੁਸ਼ੀਆਂ ਚਾਹੀਦੀਆਂ ਹੈ, ਤਾਂ ਉਹਦੀ ਕਿਰਪਾ, ਉਹਦੀਆਂ ਰਹਿਮਤਾਂ, ਉਹਦੀਆਂ ਬਰਕਤਾਂ ਕਿੱਥੇ ਮਿਲਣਗੀਆਂ? ਉਹਦੀਆਂ ਰਹਿਮਤਾਂ, ਉਹਦੀਆਂ ਬਰਕਤਾਂ ਤਾਂ ਉੱਥੇ ਮਿਲਣਗੀਆਂ ਕਿੱਥੇ? ਜਿੱਥੇ ਉਹਦੇ ਪਿਆਰੇ ਬੈਠੇ ਉਹਨੂੰ ਯਾਦ ਕਰ ਰਹੇ ਆ, ਉਹਦਾ ਜ਼ਿਕਰ ਕਰ ਰਹੇ ਆ, ਉਹਦੀ ਉਸਤਤ ਜਿੱਥੇ ਕਰ ਰਹੇ ਆ। ਇਸ ਲਈ ਕਹਿੰਦੇ ਆ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਕਿਉਂਕਿ ਸਤਸੰਗ ਵਿੱਚ ਪ੍ਰਭੂ ਨੂੰ ਯਾਦ ਕੀਤਾ ਜਾਂਦਾ ਹੈ, ਪ੍ਰਭੂ ਦੇ ਘਰ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਹੈ, ਉਹ ਪ੍ਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ, ਉੱਥੇ ਉਹਦੇ ਦੀਵਾਨੇ ਬੈਠੇ ਹੁੰਦੇ ਆ, ਪਿਆਰੇ ਬੈਠੇ ਹੁੰਦੇ ਆ। ਤਾਂ ਜਿੱਥੇ ਪਿਆਰੇ ਬੈਠੇ ਹੋਣ ਉੱਥੇ ਮਹਿਬੂਬ ਵੀ ਮੌਜੂਦ ਹੁੰਦਾ ਹੈ। ਇਸ ਲਈ ਕਿਹਾ ਨਾ, ਜਹਾਂ ਜ਼ਿਕਰੇ ਹਬੀਬ ਹੋਤਾ ਹੈ ਖੁਦਾ ਉਨਕੇ ਕਰੀਬ ਹੋਤਾ ਹੈ, ਕਿ ਜਿੱਥੇ ਉਹਦਾ ਜ਼ਿਕਰ ਹੁੰਦਾ ਫਿਰ ਪ੍ਰਮਾਤਮਾ ਵੀ ਉੱਥੇ ਮੌਜੂਦ ਹੈ। ਫਿਰ ਉਹ ਰੱਬ ਨੂੰ ਕਦੀ ਦੂਰ ਨਾ ਸਮਝੋ, ਕਿਉਂਕਿ ਵੈਸੇ ਵੀ ਰੱਬ ਪਰਮਾਤਮਾ ਪ੍ਰਭੂ ਸਾਡੇ ਤੋਂ ਇੱਕ ਪਲ ਦੂਰ ਹੈ ਹੀ ਨਹੀਂ, ਉਹ ਤਾਂ ਸਾਡੇ ਰੋਮ ਰੋਮ 'ਚ ਵਸਿਆ ਹੋਇਆ ਹੈ। ਪਰ ਇਹ ਗੱਲ ਹੋਰ ਹੈ ਕਿ ਬੰਦੇ ਨੂੰ ਸਮਝ ਨਾ ਆਵੇ ਜਾਂ ਬੰਦਾ ਸਮਝੇ ਹੀ ਨਾ ਉਸ ਨੂੰ। ਸਮਝ ਰਹੇ ਹੋ ਕਿ ਨਹੀਂ? ਇਸ ਲਈ ਗੱਲ ਚੱਲ ਰਹੀ ਸੀ ਬੁੱਲ੍ਹੇ ਸ਼ਾਹ ਦੀ। ਸੋ ਬੁੱਲ੍ਹੇ ਸ਼ਾਹ ਵਰਗੇ ਆਸ਼ਿਕ, ਉਹਨਾਂ ਨੂੰ ਕਿਸੇ ਨੇ ਪੁੱਛਿਆ, ਉਹ ਬੁੱਲ੍ਹੇ ਸ਼ਾਹ ਇੱਕ ਗੱਲ ਦੱਸ ਕਿ ਗਰੀਬੀ ਚੰਗੀ ਹੈ ਜਾਂ ਦੌਲਤ ਚੰਗੀ ਹੈ? ਮਾਲੋ ਜ਼ਰ ਚੰਗਾ ਹੈ? ਮਾਲੋ ਜ਼ਰ ਤੁਸੀਂ ਸਮਝਦੇ, ਜ਼ਰ ਕਹਿੰਦੇ ਦੌਲਤ ਨੂੰ, ਮਾਲ ਯਾਨੀ ਜੋ ਪਦਾਰਥ ਹੁੰਦੇ ਆ। ਬਾ ਹੁਣ ਜ਼ਰਾ ਸਮਝਣਾ, ਜਿੱਦਾਂ ਅਸੀਂ ਤੁਹਾਨੂੰ ਪੁੱਛਿਆ ਗਰਮੀ ਤਾਂ ਨਹੀਂ ਲੱਗਦੀ, ਤੁਹਾਨੂੰ ਕੀਤਾ ਨਾ ਸਵਾਲ, ਇਹ ਕੁਝ ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੈ ਕਿ ਜਿਹੜੇ ਉਹਦੇ ਨਾਲ ਪ੍ਰੇਮ ਕਰਨ ਵਾਲੇ ਹੁੰਦੇ ਐ, ਉਹਨਾਂ ਦਾ ਜਵਾਬ ਕੀ ਹੁੰਦਾ ਹੈ, ਉਹ ਕੀ ਜਵਾਬ ਦਿੰਦੇ ਐ? ਜੇ ਕੋਈ ਪੁੱਛੇ ਨਾ ਤੈਨੂੰ ਸਰਦੀ ਚੰਗੀ ਲੱਗਦੀ ਹੈ, ਗਰਮੀ ਚੰਗੀ ਲੱਗਦੀ ਹੈ, ਤੈਨੂੰ ਧੁੱਪ ਚੰਗੀ ਲੱਗਦੀ ਹੈ, ਛਾਂ ਚੰਗੀ ਲੱਗਦੀ ਹੈ, ਤੈਨੂੰ ਕੀ ਚੰਗਾ ਲੱਗਦਾ ਹੈ, ਤਾਂ ਉਸ ਵੇਲੇ ਜਿਹੜੇ ਆਸ਼ਿਕ ਹੁੰਦੇ ਉਹ ਕੀ ਜਵਾਬ ਦਿੰਦੇ ਐ? ਇੱਥੋਂ ਬੁੱਲੇ ਸ਼ਾਹ ਦੀ ਗੱਲ ਤੋਂ ਪਤਾ ਲੱਗਣਾ ਹੈ, ਜਰਾ ਸਮਝਣਾ ਇਸ ਨੂੰ ਕਿ ਜਦੋਂ ਬੁੱਲੇ ਸ਼ਾਹ ਨੂੰ ਪੁੱਛਿਆ ਕਿ ਬੁੱਲੇ ਸ਼ਾਹ ਜੀ ਇਹ ਦੱਸੋ ਗਰੀਬੀ ਚੰਗੀ ਹੈ ਜਾਂ ਅਮੀਰੀ ਚੰਗੀ ਹੈ, ਮਾਲਦਾਰ ਹੋਣਾ ਚੰਗਾ ਹੈ ਜਾਂ ਗਰੀਬ ਹੋਣਾ ਚੰਗਾ ਹੈ, ਤਾਂ ਉਸ ਲਈ ਬੁੱਲੇ ਸ਼ਾਹ ਨੇ ਹੱਸ ਕੇ ਇੱਕੋ ਹੀ ਗੱਲ ਕਹੀ। ਜਰਾ ਗੌਰ ਕਰਨਾ, ਬੁੱਲੇ ਸ਼ਾਹ ਕੀ ਕਹਿੰਦੇ? ਬੁੱਲੇ ਸ਼ਾਹ ਕਹਿੰਦੇ ਨਾ ਫਕੀਰੀ ਚੰਗੀ ਹੈ ਨਾ ਮਾਲ ਚੰਗਾ ਹੈ। ਬੋਲੋ ਸਮਝਦੇ ਹੋ ਕਿ ਨਹੀਂ? ਉਹ ਕਹਿੰਦੇ ਤੂੰ ਪੁੱਛ ਰਿਹਾ ਹੈ ਫਕੀਰੀ ਚੰਗੀ ਹੈ ਜਾਂ ਮਾਲਦਾਰ ਹੋਣਾ ਚੰਗਾ ਹੈ, ਦੌਲਤਮੰਦ ਹੋਣਾ ਚੰਗਾ ਹੈ। ਨਾ ਫਕੀਰ ਹੋਣਾ ਅੱਛਾ ਹੈ, ਨਾ ਫਕੀਰ ਹੋਣਾ ਅੱਛਾ ਹੈ, ਨਾ ਮਾਲ ਅੱਛਾ ਹੈ, ਮੁਰਸ਼ਿਦ ਜਿਸ ਹਾਲ ਮੇ ਰੱਖੇ ਵਹੀ ਹਾਲ ਅੱਛਾ ਹੈ। ਉਹ ਬੁੱਲੇ ਸ਼ਾਹ ਕਹਿੰਦੇ ਨਾ ਮੈਨੂੰ ਅਮੀਰੀ ਨਾਲ ਮਤਲਬ ਹੈ ਨਾ ਗਰੀਬੀ ਨਾਲ, ਨਾ ਅਮੀਰੀ ਚੰਗੀ ਹੈ ਨਾ ਗਰੀਬੀ ਚੰਗੀ ਹੈ, ਮੈਨੂੰ ਤਾਂ ਭਾਈ ਮੇਰਾ ਯਾਰ ਜਿਸ ਹਾਲ 'ਚ ਰੱਖੇ ਉਹ ਹਾਲ ਉਹੀ ਚੰਗਾ ਹੈ। ਕਿਉਂਕਿ ਉਹ ਧੁੱਪੇ ਬਿਠਾ ਦੇਵੇ ਤਾਂ ਮੇਰੇ ਵਾਸਤੇ ਧੁੱਪ ਚੰਗੀ ਹੈ, ਉਹ ਛਾਵੇਂ ਬਿਠਾ ਦੇਵੇ ਤਾਂ ਮੇਰੇ ਵਾਸਤੇ ਛਾਂ ਚੰਗੀ ਹੈ। ਕਈ ਵਾਰ ਦੇਖਦੇ ਨਾ ਕਿ ਡਾਕਟਰ ਦੇਖਦਾ ਹੈ ਸਾਡੇ ਸਰੀਰ ਦੀ ਹਾਲਤ ਨੂੰ, ਕਈ ਵਾਰ ਡਾਕਟਰ ਦੇਖਦਾ ਕਿ ਇਹਦੇ ਅੰਦਰ ਵਿਟਾਮਿਨ ਡੀ ਦੀ ਕਮੀ ਹੈ, ਤਾਂ ਡਾਕਟਰ ਕਹਿੰਦੇ ਭਾਈ ਧੁੱਪੇ ਬੈਠਿਆ ਕਰ, ਤੇਰੇ ਵਾਸਤੇ ਧੁੱਪ ਚੰਗੀ ਹੈ, ਧੁੱਪੇ ਬੈਠੇਗਾ ਤਾਂ ਤੇਰੀ ਇਹ ਕਮੀ ਦੂਰ ਹੋ ਜਾਏਗੀ। ਔਰ ਕਈਆਂ ਨੂੰ ਕਿਹਾ ਜਾਂਦਾ ਹੈ ਕਿ ਭਾਈ ਤੂੰ ਧੁੱਪ ਤੋਂ ਬਚਣਾ ਹੈ ਕਿਉਂਕਿ ਤੇਰੀ ਸਕਿਨ ਤੇ ਐਲਰਜੀ ਹੈ, ਜੇ ਧੁੱਪੇ ਬੈਠੇਗਾ ਤਾਂ ਚੁੱਭੇਗੀ ਧੁੱਪ, ਇਸ ਲਈ ਤੂੰ ਧੁੱਪ 'ਚ ਨਹੀਂ ਨਿਕਲਣਾ, ਤੂੰ ਛਾਵੇਂ ਹੀ ਰਹਿਣਾ ਹੈ। ਕਿਉਂਕਿ ਜਿੱਦਾਂ ਡਾਕਟਰ ਸਾਡੇ ਸਰੀਰ ਦੀ ਅਵਸਥਾ ਨੂੰ ਦੇਖ ਕੇ ਹਾਲਾਤ ਦੱਸਦਾ ਹੈ ਕਿ ਤੇਰੇ ਵਾਸਤੇ ਧੁੱਪ ਚੰਗੀ, ਗਰਮੀ ਚੰਗੀ, ਸਰਦੀ ਚੰਗੀ, ਕਿਹੜਾ ਮੌਸਮ ਚੰਗਾ ਹੈ, ਤਾਂ ਹੁਣ ਜ਼ਰਾ ਗੌਰ ਕਰਨਾ, ਇਸੇ ਤਰ੍ਹਾਂ ਉਹ ਮੁਰਸ਼ਦ ਉਹ ਸਾਡੀ ਰੂਹ ਨੂੰ ਦੇਖ ਕੇ, ਸਾਡੇ ਮਨ ਨੂੰ ਦੇਖ ਕੇ, ਸਾਡੇ ਅੰਦਰਲੇ ਹਾਲਾਤ ਨੂੰ ਦੇਖ ਕੇ ਦੱਸਦਾ ਕਿ ਭਾਈ ਤੇਰੇ ਵਾਸਤੇ ਕੀ ਚੰਗਾ ਹੈ। ਤਾਂ ਬੁੱਲੇ ਸ਼ਾਹ ਕਹਿੰਦੇ ਬਸ ਜੋ ਮੁਰਸ਼ਦ ਜਿਸ ਹਾਲ ਵਿੱਚ ਉਹ ਰਾਜੀ ਹੋਵੇ, ਸਾਡਾ ਤਾਂ ਉਹੀ ਹਾਲ ਚੰਗਾ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਇਹ ਦੇਖੋ ਕਿ ਉਹਦੀ ਰਜ਼ਾ ਕੀ ਹੈ, ਉਸ ਮਾਲਕ ਦੀ, ਉਹ ਪ੍ਰਮਾਤਮਾ, ਉਹ ਪ੍ਰਭੂ ਦੀ ਜੋ ਰਜ਼ਾ ਅੰਦਰ ਚੱਲਦੇ ਆ ਨਾ, ਉਹ ਸਭ ਕੁਝ ਲੈ ਜਾਂਦੇ ਆ। ਇਸੇ ਲਈ ਤਾਂ ਸੰਤ ਨਰਾਇਣ ਸਵਾਮੀ ਨੇ ਵੀ ਆਪਣੀ ਬਾਣੀ 'ਚ ਕਿਹਾ ਹੈ, ਜ਼ਰਾ ਸਮਝਣਾ ਸੰਤ ਨਰਾਇਣ ਸਵਾਮੀ ਕੀ ਕਹਿੰਦੇ ਆ। ਉਹਨਾਂ ਦਾ ਬੜਾ ਪਿਆਰਾ ਇੱਕ ਸ਼ਬਦ ਹੈ ਕਿ ਨਾਰਾਇਣ ਸਤਸੰਗ ਆ। ਉਹ ਕਹਿੰਦੇ ਐ ਪਿਆਰੇ ਸਤਸੰਗ ਵਿੱਚ ਆ, ਸਤਸੰਗ ਵਿੱਚ ਬੈਠ। ਹੁਣ ਕਿਉਂ ਆਣਾ ਹੈ ਸਤਸੰਗ ਵਿੱਚ, ਕਿਉਂ ਬੈਠਣਾ ਹੈ ਸਤਸੰਗ ਵਿੱਚ, ਕਿਉਂ ਆਵਾਜ਼ ਦੇ ਰਿਹਾ ਨਰਾਇਣ ਸਵਾਮੀ? ਕਿਉਂਕਿ ਇੱਕ ਬਹੁਤ ਬੜੇ ਸੰਤ ਹੋਏ ਨਰਾਇਣ ਸਵਾਮੀ, ਜ਼ਰਾ ਧਿਆਨ ਦੇਣਾ। ਉਹ ਆਵਾਜ਼ ਦੇ ਰਹੇ ਹੈ ਕਿ ਨਾਰਾਇਣ ਸਤਸੰਗ ਆ, ਸੀਖ ਆਨੰਦ ਕੀ ਰੀਤ। ਕਹਿੰਦੇ ਸੰਤਾਂ ਦੀ ਸੰਗਤ ਵਿੱਚ ਆ ਔਰ ਉੱਥੇ ਬਹਿ ਕੇ ਆਨੰਦ ਦੀ ਕਲਾ ਸਿੱਖ।
ਆਨੰਦ ਦੀ ਰੀਤ ਸਿੱਖ, ਕਿਉਂਕਿ ਤੂੰ ਕਿੱਦਾਂ ਆਨੰਦ ਨੂੰ ਪਾ ਸਕਦਾ ਹੈ, ਤੇਰੇ ਜੀਵਨ 'ਚ ਕਿੱਦਾਂ ਆਨੰਦ ਹੋ ਸਕਦਾ ਹੈ, ਤੇਰੀ ਜ਼ਿੰਦਗੀ ਕਿੱਦਾਂ ਸਫਲ ਹੋ ਸਕਦੀ ਹੈ, ਇਹ ਤਰੀਕੇ ਜਿਹੜੇ ਹੈ ਨਾ, ਇਹ ਸਤਸੰਗ ਵਿੱਚ ਹੀ ਸਿਖਾਏ ਜਾਂਦੇ ਹੈ। ਇਸ ਲਈ ਉਹਨਾਂ ਨੇ ਅਗਲੀ ਲਾਈਨ 'ਚ ਕੀ ਕਿਹਾ ਕਿ ਤੇਰੀ ਉਮਰ ਕਿੱਦਾਂ ਬੀਤਦੀ ਜਾ ਰਹੀ ਹੈ। ਇਸ ਲਈ ਉਹ ਕਹਿੰਦੇ, ਨਾਰਾਇਣ ਸਤਸੰਗ ਆ, ਸੀਖ ਆਨੰਦ ਕੀ ਰੀਤ, ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ ਬੀਤ। ਉਹ ਕਹਿੰਦੇ ਦੁੱਖ ਵਿੱਚ, ਦਰਦ ਵਿੱਚ, ਭੈ ਵਿੱਚ, ਭੈ ਯਾਨੀ ਡਰ ਵਿੱਚ ਔਰ ਚਿੰਤਾ ਕਰਦਿਆਂ ਕਰਦਿਆਂ ਤੇਰੀ ਸਾਰੀ ਉਮਰ ਉਹ ਬੀਤ ਗਈ ਹੈ, ਕਿ ਇਦਾਂ ਹੀ ਆਪਣੀ ਜ਼ਿੰਦਗੀ ਗਵਾਏਗਾ? ਹੁਣ ਥੋੜਾ ਜ਼ਿੰਦਗੀ ਦਾ ਆਨੰਦ ਲੈ ਲੈ, ਸਿੱਖ ਲੈ ਕਲਾ, ਸਿੱਖ ਲੈ ਉਹ ਤਰੀਕਾ ਕਿ ਕਿੱਦਾਂ ਜੀਵਨ 'ਚ ਆਨੰਦ ਪਾਇਆ ਜਾਂਦਾ ਹੈ। ਨਹੀਂ ਤਾਂ ਜ਼ਰਾ ਸੱਚ ਦੱਸਿਓ, ਅੱਜ ਤੱਕ ਤੁਹਾਡੀ ਉਮਰ ਕਿੱਦਾਂ ਗੁਜ਼ਰੀ ਹੈ? ਜਿੱਦਾਂ ਉਹਨਾਂ ਨੇ ਕਿਹਾ, ਦੁੱਖ ਦਰਦ, ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ। ਇਹ ਚਾਰ ਚੀਜ਼ਾਂ, ਇੱਕ ਦੁੱਖ, ਦੂਜਾ ਦਰਦ। ਹੁਣ ਜਿਹੜਾ ਦੁੱਖ ਦੀ ਗੱਲ ਆਂਦੀ ਹੈ, ਦਰਦ ਦੀ ਗੱਲ ਆਂਦੀ ਹੈ, ਭੈ ਦੀ ਗੱਲ ਆਂਦੀ ਹੈ, ਚਿੰਤਾ ਦੀ ਗੱਲ ਆਂਦੀ ਹੈ, ਤਾਂ ਫਰਕ ਦੇਖੋ ਕੀ ਹੈ ਇਹਦੇ ਚ। ਦੁੱਖ ਦਰਦ ਵਿੱਚ ਫਰਕ ਕੀ ਹੈ? ਦੁੱਖ ਅਲੱਗ ਚੀਜ਼ ਹੈ, ਦਰਦ ਅਲੱਗ ਚੀਜ਼ ਹੈ। ਦਰਦ ਕਦੋਂ ਹੁੰਦਾ? ਜਦੋਂ ਸਾਡੀ ਬਾਡੀ ਨੂੰ ਕੋਈ ਸੱਟ ਚੋਟ ਲੱਗਦੀ ਹੈ, ਸਾਡਾ ਸਿਰ ਦਰਦ ਹੋਵੇ, ਪੇਟ ਦਰਦ ਹੋਵੇ, ਇਹੀ ਕਹਿੰਦੇ, ਹਾਏ ਮੇਰਾ ਪੇਟ ਦਰਦ ਕਰ ਰਿਹਾ ਹੈ, ਮੇਰਾ ਸਿਰ ਦਰਦ ਕਰ ਰਿਹਾ, ਮੇਰੇ ਪੂਰੇ ਬਦਨ 'ਚ ਦਰਦ ਹੋ ਰਹੀ ਹੈ। ਦਰਦ ਅਲੱਗ ਚੀਜ਼ ਹੈ, ਜਦੋਂ ਸਰੀਰ ਨੂੰ ਕੋਈ ਤਕਲੀਫ ਹੁੰਦੀ ਹੈ, ਕਿਤੇ ਸੱਟ ਲੱਗਦੀ ਹੈ, ਤਾਂ ਜਦੋਂ ਉੱਥੋਂ ਚੀਸ ਉੱਠਦੀ ਹੈ ਨਾ, ਉਹ ਦਰਦ ਹੈ। ਪਰ ਜਦੋਂ ਦੁੱਖ ਦੀ ਗੱਲ ਆਂਦੀ ਤਾਂ ਦੁੱਖ ਨੂੰ ਦਰਦ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਦੁੱਖ ਉਹਨੂੰ ਵੀ ਹੋ ਸਕਦਾ ਜਿਹਦੇ ਸਰੀਰ 'ਚ ਕੋਈ ਦਰਦ ਨਾ ਹੋਵੇ। ਕਿਉਂਕਿ ਬੰਦਾ ਕਈ ਵਾਰ ਕਹਿੰਦਾ, ਮੈਂ ਆਪਣੇ ਬੱਚਿਆਂ ਦੇ ਹੱਥੋਂ ਬੜਾ ਦੁਖੀ ਹਾਂ, ਮੈਂ ਆਪਣੇ ਕੰਮ ਦੇ ਹੱਥੋਂ ਬੜਾ ਦੁਖੀ ਹਾਂ, ਮੈਂ ਗੁਆਂਢੀਆਂ ਤੋਂ ਦੁਖੀ ਹਾਂ, ਮੈਂ ਫਲਾਨੀਆਂ ਤੋਂ ਦੁਖੀ ਹਾਂ। ਹਾਲਾਂਕਿ ਮੇਰਾ ਸਰੀਰ ਠੀਕ ਹੈ, ਸਰੀਰ ਨੂੰ ਕੋਈ ਦਰਦ ਨਹੀਂ ਹੈ, ਪੇਟ ਵੀ ਠੀਕ ਹੈ, ਸਿਰ ਵੀ ਠੀਕ ਹੈ, ਬਾਡੀ ਦਾ ਕੋਈ ਅੰਗ ਦਰਦ ਨਹੀਂ ਕਰ ਰਿਹਾ, ਸਰੀਰ ਪੂਰਾ ਫਿੱਟ ਹੈ, ਪਰ ਕੀ ਕਰਾਂ, ਮੈਨੂੰ ਉਹ ਦੁੱਖ ਬੜਾ ਹੈ, ਉਹ ਫਲਾਨੀ ਚੀਜ਼ ਦਾ ਦੁੱਖ ਬੜਾ ਹੈ। ਇਸ ਲਈ ਇਨਸਾਨ ਦੀ ਜ਼ਿੰਦਗੀ ਦੁੱਖ ਵਿੱਚ ਜਾਂ ਫਿਰ ਹਾਏ ਹਾਏ ਕਰਦੇ ਦਰਦਾਂ ਵਿੱਚ ਜਾਂ ਫਿਰ ਡਰਦਿਆਂ ਹੋਇਆਂ ਭੈ ਦੇ ਵਿੱਚ, ਕਿਉਂਕਿ ਡਰ ਵੀ ਬੰਦੇ ਅੰਦਰ ਬੜਾ ਹੈ। ਬੋਲੋ, ਹੈ ਜਾਂ ਨਹੀਂ? ਅੱਛਾ, ਜਵਾਬ ਨਹੀਂ ਦਿੰਦੇ ਤੁਸੀਂ, ਹੈਂ? ਜਵਾਬ ਦਿਆ ਕਰੋ ਥੋੜਾ ਜਿਹਾ, ਨਹੀਂ ਤਾਂ ਫਿਰ ਇੱਥੇ ਸਤਸੰਗ ਬੰਦ ਕਰ ਦਈਏ। ਕਿਉਂਕਿ ਜਦੋਂ ਉਹ ਕਿਹਾ ਜਾਂਦਾ ਨਾ, ਪੁਰਾਣੇ ਸਮੇਂ 'ਚ ਇਹੀ ਦੱਸੀਦਾ ਸੀ ਕਿ ਜਦੋਂ ਬਜ਼ੁਰਗ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਨਾ, ਨਾਨੀ, ਦਾਦੀ, ਭੂਆ, ਮਾਸੀ, ਤਾਂ ਫਿਰ ਉਸ ਵੇਲੇ ਉਹ ਬੱਚੇ ਨੂੰ ਇੱਕ ਸ਼ਰਤ ਵੀ ਰੱਖਦੇ ਸੀ, ਕਹਾਣੀ ਮੈਂ ਕਹਾਣੀ ਬੋਲਣੀ, ਤੂੰ ਹੁੰਗਾਰਾ ਜ਼ਰੂਰ ਦੇਣਾ ਹੈ। ਸਮਝਦੇ ਹੋ ਕਿ ਨਹੀਂ? ਹੁੰਗਾਰਾ ਦੇਣ ਦਾ ਮਤਲਬ ਪਤਾ ਕੀ ਹੁੰਦਾ ਹੈ? ਤਾਂ ਕਿ ਪਤਾ ਲੱਗੇ ਇਹ ਇੰਟਰਸਟ ਲੈ ਕੇ ਸੁਣ ਰਹੇ ਹੈ, ਪੂਰਾ ਧਿਆਨ ਇੱਧਰ ਹੈ। ਸਮਝਦੇ ਹੋ ਕਿ ਨਹੀਂ? ਆਨੰਦ ਆ ਰਿਹਾ ਕਿ ਨਹੀਂ? ਥੱਕ ਤਾਂ ਨਹੀਂ ਗਏ ਹੁਣੇ? ਤਾਂ ਫਿਰ ਥੋੜਾ ਜਵਾਬ ਦਿਓ ਸਾਨੂੰ, ਦੇਣਾ ਕਿ ਨਹੀਂ?
ਹੁਣ ਚਾਰ ਪ੍ਰਕਾਰ ਨਾਲ ਇਨਸਾਨ ਦੀ ਜ਼ਿੰਦਗੀ ਗੁਜ਼ਰਦੀ ਹੈ। ਤਾਂ ਹੁਣ ਜ਼ਰਾ ਤੁਸੀਂ ਵਿਚਾਰ ਕਰੋ ਕਿ ਅੱਜ ਜਿੰਨੀ ਵੀ ਤੁਹਾਡੀ ਉਮਰ ਹੈ, ਚਾਹੇ ਕਿਸੇ ਦੀ ਉਮਰ 20 ਸਾਲ ਹੈ, 18 ਸਾਲ ਹੈ, 25 ਸਾਲ ਹੈ, 30 ਸਾਲ ਹੈ, 35 ਹੈ, 40 ਹੈ, 45 ਹੈ, 50, 60, ਯਾਨੀ ਜਿੰਨੀ ਵੀ ਤੁਹਾਡੀ ਏਜ ਹੈ, ਆਪਣੇ ਆਪ ਨੂੰ ਪਤਾ ਹੀ ਹੁੰਦਾ ਬੰਦੇ ਨੂੰ। ਜ਼ਰਾ ਸੋਚ ਕੇ ਦੇਖੋ ਕਿ ਮੇਰੀ ਇਹ ਉਮਰ ਕੀ ਇਹਨਾਂ ਚਾਰਾਂ ਚੀਜ਼ਾਂ 'ਚ ਹੀ ਗੁਜ਼ਰ ਗਈ? ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ ਬੀਤ। ਕੀ ਇਹਨਾਂ ਚਾਰਾਂ ਚੀਜ਼ਾਂ ਨਾਲ ਹੀ ਜੁੜ ਕੇ ਗੁਜ਼ਰੀ? ਜ਼ਰਾ ਚੈੱਕ ਕਰੋ, ਕਿਉਂਕਿ ਸਤਸੰਗ ਦਾ ਮਤਲਬ ਸਿਰਫ ਇਹ ਨਹੀਂ ਕਿ ਸੁਣਨਾ ਹੈ। ਸਤਸੰਗ ਦਾ ਮਤਲਬ ਇਹ ਹੈ ਕਿ ਸੁਣ ਕੇ ਆਪਣੇ ਆਪ ਨੂੰ ਚੈੱਕ ਕਰਨਾ ਹੈ ਕਿ ਵਾਕਈ ਜੋ ਸਮਝਾਇਆ ਜਾ ਰਿਹਾ ਹੈ, ਇਹ ਕਮੀ ਮੇਰੇ ਅੰਦਰ ਹੈ, ਅਗਰ ਹੈ ਤਾਂ ਇਹਨੂੰ ਮੈਂ ਦੂਰ ਕਿੱਦਾਂ ਕਰ ਸਕਦਾ ਹਾਂ, ਇਹ ਕਮੀ ਤੋਂ ਬਚ ਕਿੱਦਾਂ ਸਕਦਾ ਹਾਂ। ਮਜ਼ਾ ਤਾਂ ਫੇਰ ਹੀ ਹੈ ਨਾ ਕਿ ਆਈਏ ਤਾਂ ਆਪਣੀਆਂ ਕਮੀਆਂ ਨੂੰ ਦੂਰ ਕਰਕੇ ਜਾਈਏ, ਕੁਛ ਨਾ ਕੁਛ ਸਾਡੇ ਜੀਵਨ 'ਚ ਬਦਲਾਵ ਆਵੇ, ਕੁਛ ਨਾ ਕੁਛ ਸਾਡੇ ਜੀਵਨ 'ਚ ਸੁਧਾਰ ਆਵੇ, ਫੇਰ ਹੀ ਆਉਣ ਦਾ ਬੈਠਣ ਦਾ ਫਾਇਦਾ ਹੁੰਦਾ ਹੈ, ਫੇਰ ਹੀ ਲਾਭ ਹੈ। ਤਾਂ ਜਿੱਦਾਂ ਦੇ ਆਏ ਸੀ ਜੇ ਉੱਦਾਂ ਦੇ ਉੱਠ ਕੇ ਚਲੇ ਗਏ, ਸਮਝਦੇ ਹੋ ਕਿ ਨਹੀਂ? ਹੁਣ ਸ਼ੀਸ਼ੇ ਦੇ ਸਾਹਮਣੇ ਜਾਣ ਦਾ ਫਾਇਦਾ ਕਦੋਂ ਹੈ? ਜਦੋਂ ਸ਼ੀਸ਼ੇ ਮੂਹਰੇ ਜਾ ਕੇ ਬੰਦਾ ਆਪਣੀਆਂ ਕਮੀਆਂ ਨੂੰ, ਕੱਪੜੇ ਇੱਥੋਂ ਸੈੱਟ ਕਰਨ ਵਾਲੇ ਆ, ਫੇਸ ਇੱਥੋਂ ਸੈੱਟ ਕਰਨ ਵਾਲਾ ਹੈ, ਮੇਕਅਪ ਇੱਥੇ ਲੋੜ ਹੈ, ਬੰਦਾ ਜਦੋਂ ਸੈੱਟ ਕਰਦਾ ਨਾ ਆਪਣੇ ਆਪ ਨੂੰ, ਤਾਂ ਜ਼ਰਾ ਗੌਰ ਕਰਨਾ, ਕਈ ਵਾਰ ਅਸੀਂ ਬੜੇ ਹੈਰਾਨ ਹੁੰਦੇ ਆ ਦੇਖ ਕੇ ਕਿ ਬੰਦੇ ਦੇ ਕੱਪੜੇ ਤੇ ਮਾੜੇ ਜਿਹਾ ਦਾਗ ਲੱਗ ਜਾਵੇ ਨਾ, ਬੰਦਾ ਸ਼ਰਮ ਦੇ ਮਾਰੇ ਨਿਕਲਦਾ ਨਹੀਂ ਬਾਹਰ, ਜਾਂ ਕਹਿੰਦਾ ਨਹੀਂ ਯਾਰ ਹੁਣ ਮੈਂ ਪਾਰਟੀ 'ਚ ਨਹੀਂ ਜਾਣਾ, ਸਾਹਮਣੇ ਨਹੀਂ ਕਿਸੇ ਜਾਣਾ, ਦਾਗ ਲੱਗ ਗਿਆ। ਜਾਂ ਇੱਕ ਬਟਨ ਟੁੱਟ ਜਾਵੇ ਤਾਂ ਸਾਰਾ ਧਿਆਨ ਉਹਦਾ ਬਟਨ ਨਾਲ ਹੀ ਰਹਿੰਦਾ ਹੈ, ਕੋਈ ਹੋਰ ਦੇਖੇ ਨਾ ਦੇਖੇ, ਉਹਦਾ ਧਿਆਨ ਯਾਰ ਮੇਰਾ ਬਟਨ ਟੁੱਟ ਗਿਆ, ਹੁਣ ਸਾਹਮਣੇ ਕਿੱਦਾਂ ਜਾਵਾਂ, ਇੱਥੋਂ ਮਾੜੀ ਜਿਹੀ ਚੀਜ਼ ਕਮੀਜ਼ ਫਟ ਗਈ, ਕਿੱਦਾਂ ਸਾਹਮਣੇ ਜਾਵਾਂ, ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਪਰ ਬੰਦਾ ਕਿੰਨੀ ਟੈਨਸ਼ਨ ਲੈਂਦਾ ਹੈ। ਕਰਦੇ ਆ ਕਿ ਨਹੀਂ? ਜ਼ਰਾ ਧਿਆਨ ਦੇਣਾ। ਹੁਣ ਅਸੀਂ ਇਹ ਬੜੀ ਹੈਰਾਨੀ ਹੁੰਦੀ ਹੈ ਸਾਨੂੰ ਕਿ